ਰਸ਼ੀਆ ਨੂੰ ਸ਼ੱਕ ਸੀ, ਪੁਤਿਨ ਨੂੰ ਸ਼ੱਕ ਸੀਗਾ ਕਿ ਯੂਕਰੇਨ ਆ ਜਿਹੜਾ ਉਹ ਨਾਟੋ ਵਿੱਚ ਸ਼ਾਮਿਲ ਹੋ ਰਿਹਾ, ਤੇ ਉਹਨਾਂ ਦੀ ਇਹ ਗੱਲ ਸਹੀ ਸਾਬਤ ਵੀ ਉਦੋਂ ਹੋ ਗਈ ਸੀਗੀ ਜਦੋਂ ਆਲਮੋਸਟ ਉਹਨਾਂ ਨੇ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਨਾਟੋ ਵਿੱਚ ਸ਼ਾਮਿਲ ਹੋਣ ਜਾ ਰਹੇ ਹਾਂ। ਹੁਣ ਨਾਟੋ ਕੀ ਆ? ਨਾਟੋ ਇੱਕ ਗਰੁੱਪ ਆ, ਨਾਰਥ ਐਟਲਾਂਟਿਕ ਟ੍ਰੈਟਰੀ ਆਰਗੇਨਾਈਜੇਸ਼ਨ ਇਸ ਦਾ ਨਾਮ ਹੈ, ਤੇ ਇਹਦੇ ਵਿੱਚ ਅਮਰੀਕਾ, ਕੈਨੇਡਾ, ਇੰਗਲੈਂਡ, ਫਰਾਂਸ ਵਰਗੇ ਇਹ ਸਾਰੇ ਦੇਸ਼ ਆ। ਤੇ ਹੁਣ ਰਸ਼ੀਆ ਦਾ ਜਮਾਂ ਗੁਆਂਢੀ ਮੁਲਕ ਅਗਰ ਨਾਟੋ 'ਚ ਸ਼ਾਮਿਲ ਹੋ ਗਿਆ, ਇਹਦਾ ਮਤਲਬ ਇਹ ਹੈ ਕਿ ਉੱਥੇ ਹੁਣ ਨਾਟੋ ਦੇ ਪਰਮਾਣੂ ਹਥਿਆਰ ਰੱਖੇ ਜਾਣਗੇ, ਜੋ ਕਿ ਜਮਾਂ ਮਾਸਕੋ ਦੇ ਬਿਲਕੁਲ ਪਾਸ ਆ। ਤੇ ਪੱਛਮੀ ਦੇਸ਼ ਹੈ ਜਿਹੜੇ ਉਹ ਰਸ਼ੀਆ ਨੂੰ ਚਾਰੇ ਪਾਸਿਓਂ ਕਿਸੇ ਲੋਟ ਕੰਟਰੋਲ ਕਰਨਾ ਚਾਹੁੰਦੇ ਆ, ਤੇ ਚਾਹੁੰਦੇ ਆ ਕਿ ਕਿਵੇਂ ਨਾ ਕਿਵੇਂ ਜਿਹੜੇ ਉਹਨਾਂ ਦੀ ਪਾਵਰ ਆ ਉਹ ਹੋਰ ਨੇੜੇ ਹੋਰ ਨੇੜੇ ਇੱਦਾਂ ਪਹੁੰਚੇ। ਤੇ ਯੂਕਰੇਨ ਉਹਨਾਂ ਲਈ ਇੱਕ ਬਹੁਤ ਵਧੀਆ ਜਗ੍ਹਾ ਬਣ ਸਕਦੀ ਆ ਅਗਰ ਉੱਥੇ ਪਰਮਾਣੂ ਹਥਿਆਰ ਉਹਨਾਂ ਦੇ ਰੱਖੇ ਜਾਂਦੇ ਆ ਤਾਂ। ਇਹ ਜਮਾਂ ਜਿੱਦਾਂ ਕਹਿੰਦੇ ਹੁੰਦੇ ਨਾ ਧੌਣ ਤੇ ਗੋਡਾ ਰੱਖਣ ਵਾਲੀ ਗੱਲ, ਇਹ ਰਸ਼ੀਆ ਦੀ ਧੌਣ ਤੇ ਗੋਡਾ ਰੱਖਿਆ ਜਾਣਾ। ਕੁਝ ਦਿਨ ਪਹਿਲਾਂ ਨਾ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਬਿਆਨ ਦਿੱਤਾ ਸੀ, ਕਹਿੰਦਾ ਕਿ ਜਦੋਂ ਮੈਂ ਰਾਸ਼ਟਰਪਤੀ ਬਣ ਜੂੰਗਾ ਨਾ ਤਾਂ ਮੈਂ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਯੂਕਰੇਨ ਅਤੇ ਰਸ਼ੀਆ ਵਾਲੀ ਜੰਗ ਖਤਮ ਕਰ ਦੂੰਗਾ। ਕਹਿੰਦਾ ਮੈਂ ਉਹ ਜੰਗ ਰੋਕ ਦੇਣੀ ਆ ਮੇਰੇ ਰਾਸ਼ਟਰਪਤੀ ਬਣਨ ਦੇ ਦੋ ਤਿੰਨ ਮਹੀਨਿਆਂ ਦੇ ਅੰਦਰ ਅੰਦਰ। ਹੁਣ ਇਹ ਜਦੋਂ ਉਹਨੇ ਆਖਿਆ ਤਾਂ ਇਹਦੇ ਨਾਲ ਕਈਆਂ ਦੇ you know ਦਿਮਾਗ ਵਿੱਚ ਸਵਾਲ ਪੈਦਾ ਹੋਇਆ ਕਿ ਇਹ ਜੰਗ ਕਿਵੇਂ ਖਤਮ ਕਰ ਦੂ, ਕਿ ਜੇ ਇਹਨੇ ਇੱਦਾਂ ਆਖਿਆ ਤਾਂ ਕੋਈ ਨਾ ਕੋਈ ਤਾਂ ਇਹਦੇ ਕੋਲੇ ਪਲਾਨ ਜ਼ਰੂਰ ਹੋਣਾ। ਕਈਆਂ ਨੇ ਇਹ ਵੀ ਆਖਿਆ ਕਿ ਐਵੇਂ ਬੈਠੇ ਬੈਠੇ ਨੇ ਜਿੱਤਣ ਲਈ ਸ਼ੁਰਲੀ ਛੱਡਤੀ, ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਕਿ ਉਹ ਕੋਈ ਭਾਰਤ ਦੇ ਲੀਡਰਾਂ ਵਾਲੀ ਗੱਲ ਨਹੀਂ ਆ ਕਿ ਹਾਂਜੀ ਪਹਿਲਾਂ ਕੁਝ ਕਹਿ ਦਿਓ ਮੈਨੀਫੈਸਟੋ ਦੇ ਵਿੱਚ ਜਾਂ ਇੱਦਾਂ ਦੇ ਬਾਅਦ ਦੇ ਵਿੱਚ ਮੁੱਕਰ ਜੋ, ਕਿਹੜਾ ਕਿਸੇ ਨੂੰ ਯਾਦ ਰਹਿੰਦਾ, ਉਹ ਨਹੀਂ ਆ। ਅਗਰ ਉਹਨੇ ਚੀਜ਼ ਆਖੀ ਆ ਤਾਂ ਸੋਚ ਸਮਝ ਕੇ ਹੀ ਆਖੀ ਹੋਊ, ਕਿਉਂਕਿ ਉਹ ਅਮਰੀਕਾ ਦਾ ਰਾਸ਼ਟਰਪਤੀ ਆ ਤੇ ਅਮਰੀਕਾ ਦੇ ਰਾਸ਼ਟਰਪਤੀ ਦੀ ਨਾ ਇੱਕ ਇੱਕ ਲਾਈਨ ਜੋ ਬੋਲੀ ਹੁੰਦੀ ਆ ਉਹ ਅਸਰ ਪਾਉਂਦੀ ਆ ਦੁਨੀਆ ਦੇ ਉੱਪਰ। ਬਟ ਸਵਾਲ ਇਹ ਹੈ ਕਿ ਇਹ ਕਰੂ ਕਿਵੇਂ, ਟਰੰਪ ਕਿਵੇਂ ਕਰ ਸਕਦਾ, ਕਿਉਂਕਿ ਹੁਣ ਤੱਕ ਤਾਂ ਕਈਆਂ ਨੇ ਕੋਸ਼ਿਸ਼ ਕਰਕੇ ਦੇਖ ਲਈ, ਜੰਗ ਤਾਂ ਹਜੇ ਤੱਕ ਖਤਮ ਨਹੀਂ ਹੋਈ, ਤਿੰਨ ਸਾਲ ਹੋ ਗਏ ਜੰਗ ਚੱਲਦੀ ਨੂੰ, ਵੱਡੇ ਵੱਡੇ ਲੀਡਰਾਂ ਨੇ ਟਰਾਈ ਕਰਕੇ ਦੇਖ ਲਿਆ। ਟਰੰਪ ਕੋਲੇ ਕਿਹੜਾ ਜਾਦੂ ਆ ਬਈ ਜਿਹੜਾ ਦੂਜਿਆਂ ਨੂੰ ਨਹੀਂ ਪਤਾ। ਤਾਂ ਇਹਦੇ ਬਾਰੇ ਨਾ ਮੈਂ ਇੱਕ ਇੰਗਲਿਸ਼ ਚੈਨਲ ਦੇ ਉੱਪਰ ਇੱਕ ਵਾਰਤਾਲਾਪ ਸੁਣ ਰਿਹਾ ਸੀ ਉਹਨਾਂ ਦੇ ਮਾਹਿਰਾਂ ਦੀ, ਤੇ ਉਹ ਕਹਿ ਰਹੇ ਸੀ ਕਿ ਕਹਿੰਦੇ ਇਹ ਵਾਕਈ ਇਸ ਤਰ੍ਹਾਂ ਕਰ ਸਕਦਾ, ਟਰੰਪ ਵਾਕਿਆ ਹੀ ਇਸ ਤਰ੍ਹਾਂ ਕਰ ਸਕਦਾ, ਐਂਡ ਜੋ ਬਾਈਡਨ ਨਹੀਂ ਸੀ ਕਰ ਸਕਦਾ ਉਹ ਟਰੰਪ ਕਰ ਸਕਦਾ।
ਉਹ ਸਿਰਫ ਪਾਵਰ ਦੀ ਗੱਲ ਨਹੀਂ ਹੈ, ਕਿਉਂਕਿ ਬਾਈਡਨ ਕੋਲੇ ਵੀ ਤਾਂ ਉਨੀ ਹੀ ਪਾਵਰ ਸੀ। ਉਹ ਸਿਰਫ ਪਾਵਰ ਦੀ ਗੱਲ ਨਹੀਂ ਆ, ਉਹ ਤਰੀਕੇ ਦੀ ਵੀ ਗੱਲ ਆ। ਹੁਣ ਇੱਥੇ ਕਈਆਂ ਨੇ ਆਖਿਆ ਕਿ ਸ਼ਾਇਦ ਇਹ ਆਪਣੇ ਆਪ ਨੂੰ ਜੰਗ ਚੋਂ ਪਿੱਛੇ ਕਰ ਲੂਗਾ, ਕਿਉਂਕਿ ਅਮਰੀਕਾ ਵੀ ਤਾਂ ਉਸ ਜੰਗ ਵਿੱਚ ਸ਼ਾਮਲ ਹੈ ਨਾ। ਯੂਕਰੇਨ ਆ ਜਿਹੜਾ, ਉਹ ਇਹਨਾਂ ਪੱਛਮੀ ਦੇਸ਼ਾਂ ਦੇ ਸਹਾਰੇ ਹੀ ਤਾਂ ਜੰਗ ਲੜ ਰਿਹਾ, ਤੇ ਕਹਿੰਦਾ ਜੇ ਅਮਰੀਕਾ ਪਿੱਛੇ ਹਟ ਗਿਆ ਤਾਂ ਯੂਕਰੇਨ ਵੈਸੇ ਹੀ ਹਾਰ ਜਾਣਾ। ਬਟ ਇਹ ਚੀਜ਼ ਇੰਨੀ ਸੌਖੀ ਨਹੀਂ ਆ, ਇਹਨੂੰ ਬਹੁਤ ਜ਼ਿਆਦਾ ਸਕੀਮ ਲਾ ਕੇ ਕਰਨਾ ਪੈਣਾ। ਤੇ ਉਹ ਜੋ ਚਰਚਾ ਚੱਲ ਰਹੀ ਸੀ ਨਾ ਉਸ ਚੈਨਲ ਤੇ, ਉਹਨਾਂ ਨੇ ਦੱਸਿਆ ਕਿ ਇੱਕ ਥਿਊਰੀ ਹੈ ਜੋ ਇਹ ਅਪਲਾਈ ਕਰ ਸਕਦਾ। ਤੇ ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨਾ ਹੋਊਗਾ ਕਿ ਜੰਗ ਸ਼ੁਰੂ ਕਿਉਂ ਹੋਈ ਸੀ। ਤੇ ਇਹਦੇ ਬਾਰੇ ਅਗਰ ਤੁਸੀਂ ਨਹੀਂ ਜਾਣਦੇ ਕਿ ਰਸ਼ੀਆ ਤੇ ਯੂਕਰੇਨ ਵਾਲੀ ਜੰਗ ਸ਼ੁਰੂ ਕਿਉਂ ਹੋਈ ਸੀ, ਤਾਂ ਮੈਂ ਤੁਹਾਨੂੰ ਇਹਦਾ ਇੱਕ ਮੋਟਾ-ਮੋਟਾ ਇਤਿਹਾਸ ਦੱਸ ਦਿੰਨਾ ਕਿ ਰਸ਼ੀਆ ਨੂੰ ਸ਼ੱਕ ਸੀ, ਪੁਤਿਨ ਨੂੰ ਸ਼ੱਕ ਸੀਗਾ ਕਿ ਯੂਕਰੇਨ ਆ ਜਿਹੜਾ ਉਹ ਨਾਟੋ ਵਿੱਚ ਸ਼ਾਮਿਲ ਹੋ ਰਿਹਾ। ਤੇ ਉਹਨਾਂ ਦੀ ਇਹ ਗੱਲ ਸਹੀ ਸਾਬਤ ਵੀ ਉਦੋਂ ਹੋ ਗਈ ਸੀਗੀ ਜਦੋਂ ਆਲਮੋਸਟ ਉਹਨਾਂ ਨੇ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਨਾਟੋ ਵਿੱਚ ਸ਼ਾਮਿਲ ਹੋਣ ਜਾ ਰਹੇ ਹਾਂ। ਹੁਣ ਨਾਟੋ ਕੀ ਆ? ਨਾਟੋ ਇੱਕ ਗਰੁੱਪ ਆ, ਨਾਰਥ ਐਟਲਾਂਟਿਕ ਟ੍ਰੈਕਟਰੀਜ਼ ਆਰਗੇਨਾਈਜੇਸ਼ਨ ਇਸ ਦਾ ਨਾਮ ਹੈ। ਤੇ ਇਹਦੇ ਵਿੱਚ ਅਮਰੀਕਾ, ਕੈਨੇਡਾ, ਇੰਗਲੈਂਡ, ਫਰਾਂਸ ਵਰਗੇ ਇਹ ਸਾਰੇ ਦੇਸ਼ ਆ। ਤੇ ਜਿਹੜੇ ਜਿਹੜੇ ਵੀ ਦੇਸ਼ ਨਾਟੋ ਦੇ ਮੈਂਬਰ ਆ, ਉਹਨਾਂ ਨੂੰ ਇਹਦਾ ਬਹੁਤ ਫਾਇਦਾ ਮਿਲਦਾ। ਕਿਉਂ? ਕਿਉਂਕਿ ਉਹ ਸਾਰੇ ਇੱਕ ਦੂਜੇ ਦੀ ਸ਼ਰਨ ਵਿੱਚ ਆ। ਯਾਨੀ ਅਗਰ ਇੱਕ ਤੇ ਹਮਲਾ ਹੁੰਦਾ ਨਾ, ਜਿਹੜਾ ਵੀ ਕੋਈ ਅਗਰ ਨਾਟੋ ਦਾ ਮੈਂਬਰ ਆ, ਤਾਂ ਅਗਰ ਇੱਕ ਤੇ ਹਮਲਾ ਹੁੰਦਾ ਤਾਂ ਉਹ ਚੀਜ਼ ਲਿਖੀ ਹੋਈ ਹੈ ਕਿ ਦੂਜੇ ਜੰਗ ਵਿੱਚ ਆ ਜਾਣਗੇ, ਉਹਦੀ ਮਦਦ ਕਰਨਗੇ। ਅਤੇ ਜਿਹੜੇ ਵੀ ਦੇਸ਼ ਨਾਟੋ ਦੇ ਮੈਂਬਰ ਨੇ, ਉਹਨਾਂ ਨੂੰ ਪਰਮਾਣੂ ਸੁਰੱਖਿਆ ਮਿਲਦੀ ਆ। ਉਸ ਦੇਸ਼ ਦੇ ਵਿੱਚ ਇੱਕ ਪਰਮਾਣੂ ਬੇਸ ਬਣਾਇਆ ਜਾਂਦਾ ਤੇ ਉੱਥੇ ਪਰਮਾਣੂ ਹਥਿਆਰ ਸਾਂਝੇ ਤੌਰ ਤੇ ਰੱਖੇ ਜਾਂਦੇ ਉਸ ਦੇਸ਼ ਦੀ ਰੱਖਿਆ ਲਈ। ਤੇ ਤਕਰੀਬਨ ਵੀਹ ਤੋਂ ਪੱਚੀ ਦੇਸ਼ ਹੈ ਇਸ ਦੇ ਵਿੱਚ ਉੱਥੋਂ ਦੇ ਜਿਨ੍ਹਾਂ ਨੇ ਇਹ ਨਾਟੋ ਜੁਆਇਨ ਕੀਤੀ ਹੋਈ ਆ। ਇਹ ਇਹਨਾਂ ਦਾ ਗਰੁੱਪ ਹੈ ਤੇ ਇਹਨਾਂ ਦੀ ਇੱਕ ਫੋਰਸ ਵੀ ਹੈਗੀ ਆ, ਨਾਟੋ ਦੀ ਆਪਣੀ ਫੋਰਸ ਆ, ਇਹਨਾਂ ਦੇਸ਼ਾਂ ਨੇ ਮਿਲ ਕੇ ਬਣਾਈ ਹੈ ਕਿ ਅਗਰ ਜਦੋਂ ਵੀ ਕਿਤੇ ਕੋਈ ਪੰਗਾ ਹੁੰਦਾ ਤਾਂ ਨਾਟੋ ਦੀ ਇਹ ਸਾਂਝੀ ਫੌਜ ਉੱਥੇ ਪਹੁੰਚਦੀ ਹੈ। ਤੇ ਦੁਨੀਆ ਵਿੱਚ ਕਈ ਜੰਗਾਂ, ਕਈ ਥਾਂ ਐਸੇ ਵੀ ਆ ਜਿੱਥੇ ਨਾਟੋ ਕਰਕੇ ਹੀ ਬਹੁਤ ਕੁਝ ਹੁੰਦਾ। ਤੇ ਬੇਸਿਕਲੀ ਇਹ ਉਹਨਾਂ ਦਾ ਗਰੁੱਪ ਆ, ਉਹਦੇ ਵਿੱਚ ਆਉਣਾ ਇੱਕ ਹਿਸਾਬ ਨਾਲ ਬਹੁਤ ਵੱਡੀ ਆਪਦੇ ਆਪ ਨੂੰ ਇੱਕ ਪਾਵਰ ਮਿਲ ਜਾਂਦੀ ਆ ਤੇ ਸੁਰੱਖਿਆ ਮਿਲ ਜਾਂਦੀ ਆ ਉਹਦੇ 'ਚ ਆਉਣਾ, ਤੇ ਉਹ ਦੇਸ਼ ਆ ਜਿਹੜਾ ਉਹ ਪਰਮਾਨੈਂਟ ਮੈਂਬਰ ਹੋ ਜਾਂਦਾ ਉਹਨਾਂ ਦੇ ਗਰੁੱਪ ਦਾ। ਤੇ ਹੁਣ ਯੂਕਰੇਨ ਆ ਜਿਹੜਾ ਉਹ ਰਸ਼ੀਆ ਦਾ ਜਮਾਂ ਗੁਆਂਢੀ ਮੁਲਕ ਆ, ਜਮਾਂ ਨਾਲ, ਜਿਵੇਂ ਆਪਣੇ ਭਾਰਤ ਦੇ ਨਾਲ ਪਾਕਿਸਤਾਨ ਲੱਗਦਾ ਜਾਂ ਨੇਪਾਲ ਲੱਗਦਾ ਜਾਂ ਬੰਗਲਾਦੇਸ਼ ਲੱਗਦਾ।
ਤੇ ਹੁਣ ਰਸ਼ੀਆ ਦਾ ਜਮਾਂ ਗੁਆਂਢੀ ਮੁਲਕ ਅਗਰ ਨਾਟੋ 'ਚ ਸ਼ਾਮਲ ਹੋ ਗਿਆ, ਇਹਦਾ ਮਤਲਬ ਇਹ ਹੈ ਕਿ ਉੱਥੇ ਹੁਣ ਨਾਟੋ ਦੇ ਪਰਮਾਣੂ ਹਥਿਆਰ ਰੱਖੇ ਜਾਣਗੇ, ਜੋ ਕਿ ਜਮਾਂ ਮਾਸਕੋ ਦੇ ਬਿਲਕੁਲ ਪਾਸ ਆ। ਤੇ ਪੱਛਮੀ ਦੇਸ਼ ਹੈ ਜਿਹੜੇ, ਉਹ ਰਸ਼ੀਆ ਨੂੰ ਚਾਰੇ ਪਾਸਿਓਂ ਕਿਸੇ ਲੋਟ ਕੰਟਰੋਲ ਕਰਨਾ ਚਾਹੁੰਦੇ ਆ ਤੇ ਚਾਹੁੰਦੇ ਆ ਕਿ ਕਿਵੇਂ ਨਾ ਕਿਵੇਂ ਜਿਹੜੇ ਉਹਨਾਂ ਦੀ ਪਾਵਰ ਆ ਉਹ ਹੋਰ ਨੇੜੇ ਹੋਰ ਨੇੜੇ ਇੱਦਾਂ ਪਹੁੰਚੇ। ਤੇ ਯੂਕਰੇਨ ਉਹਨਾਂ ਲਈ ਇੱਕ ਬਹੁਤ ਵਧੀਆ ਜਗ੍ਹਾ ਬਣ ਸਕਦੀ ਆ ਅਗਰ ਉੱਥੇ ਪਰਮਾਣੂ ਹਥਿਆਰ ਉਹਨਾਂ ਦੇ ਰੱਖੇ ਜਾਂਦੇ ਆ ਤਾਂ। ਇਹ ਜਮਾਂ ਜਿੱਦਾਂ ਕਹਿੰਦੇ ਹੁੰਦੇ ਨਾ ਧੌਣ ਤੇ ਗੋਡਾ ਰੱਖਣ ਵਾਲੀ ਗੱਲ, ਇਹ ਰਸ਼ੀਆ ਦੀ ਧੌਣ ਤੇ ਗੋਡਾ ਰੱਖਿਆ ਜਾਣਾ। ਤੇ ਇਹ ਚੀਜ਼ ਪਹਿਲਾਂ ਵੀ ਤਾਂ ਬਹੁਤ ਵਾਰ ਹੋਈ ਆ, ਉੱਨੀ ਸੌ ਸੱਠ ਸੱਤਰ ਦੇ ਦਹਾਕਿਆਂ ਵਿੱਚ ਇਹ ਚੀਜ਼ ਜਦੋਂ ਹੁੰਦੀ ਸੀ ਅਮਰੀਕਾ ਤੇ ਰਸ਼ੀਆ ਦੀ ਕਿ ਨੇੜੇ ਤੋਂ ਨੇੜੇ ਪਰਮਾਣੂ ਹਥਿਆਰ ਇੱਕ ਦੂਜੇ ਦੇ ਰੱਖੋ। ਰਸ਼ੀਆ ਨੇ ਕਿਊਬਾ ਵਿੱਚ ਹਥਿਆਰ ਰੱਖਣ ਦੀ ਕੋਸ਼ਿਸ਼ ਕੀਤੀ ਸੀ ਤਾਂ ਅਮਰੀਕਾ ਨੇ ਤੁਰਕੀ ਵਿੱਚ ਹਥਿਆਰ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਤੀਜੀ ਸੰਸਾਰ ਜੰਗ ਲੱਗ ਜਾਣੀ ਸੀ, ਬਟ ਕਿਸੇ ਲੋਟ ਇਹ ਦੋਵੇਂ ਦੇਸ਼ ਪਿੱਛੇ ਹਟ ਗਏ। ਬਟ ਬਾਅਦ ਦੇ ਵਿੱਚ ਇਹਨਾਂ ਨੇ ਆਹ ਤਰੀਕਾ ਲੱਭਿਆ ਕਿ ਦੇਸ਼ਾਂ ਨੂੰ ਆਪਣੇ ਨਾਲ ਲਾਓ। ਹੁਣ ਯੂਰਪ ਦੇ ਕਿੰਨੇ ਹੀ ਦੇਸ਼ ਆ ਜਿਹੜੇ ਉਹ ਨਾਟੋ ਵਿੱਚ ਆ ਤੇ ਉਹਨਾਂ ਸਾਰਿਆਂ ਦੇ ਕੋਲੇ ਪਰਮਾਣੂ ਹਥਿਆਰ ਆ ਇਸ ਗਰੁੱਪ ਦੇ। ਇੱਕ ਹਿਸਾਬ ਨਾਲ ਉਹ ਨਾਟੋ ਆ ਜਿਹੜਾ ਉਹ ਰਸ਼ੀਆ ਦੇ ਨੇੜੇ ਨੇੜੇ ਪਹੁੰਚ ਰਿਹਾ ਤੇ ਉਹਨਾਂ ਦੀ ਆਖਰੀ ਕੜੀ ਆ ਯੂਕਰੇਨ। ਬਟ ਜਿਵੇਂ ਹੀ ਰਸ਼ੀਆ ਨੂੰ ਪਤਾ ਲੱਗਦਾ ਕਿ ਇਹ ਸੱਚਮੁੱਚ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਨਾਟੋ ਵਿੱਚ ਸ਼ਾਮਲ ਹੋ ਜਾਣਗੇ, ਤੇ ਜੇ ਇਹ ਨਾਟੋ 'ਚ ਸ਼ਾਮਲ ਹੋ ਗਏ ਉਦੋਂ ਬਾਅਦ 'ਚ ਆਪਾਂ ਕੁਝ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਦੇਸ਼ ਨਾਟੋ ਦਾ ਮੈਂਬਰ ਬਣ ਗਿਆ ਅਗਰ ਉਹਦੇ ਤੇ ਹਮਲਾ ਹੋ ਗਿਆ ਤਾਂ ਫਿਰ ਸਾਰੇ ਨਾਟੋ ਦੇਸ਼ ਸਿੱਧੇ ਤੌਰ ਤੇ ਅਫੀਸ਼ੀਅਲੀ ਜੰਗ ਵਿੱਚ ਕੁੱਦ ਜਾਣਗੇ ਤੇ ਫਿਰ ਰਸ਼ੀਆ ਕੁਝ ਨਹੀਂ ਸੀ ਕਰ ਸਕਦਾ। ਇਸ ਲਈ ਉਹਨਾਂ ਨੇ ਮੌਕਾ ਸੰਭਾਲਿਆ, ਉਹਨਾਂ ਨੇ ਉਹਨਾਂ ਦੇ ਯੂਕਰੇਨ ਦੇ ਸ਼ਾਮਲ ਹੋਣ ਤੋਂ ਪਹਿਲਾਂ ਹੀ ਉਹਦੇ ਤੇ ਹਮਲਾ ਕਰਤਾ। ਤੇ ਹੁਣ ਜਿਹੜੇ ਪੱਛਮੀ ਦੇਸ਼ ਉਹ ਸਿੱਧੇ ਤੌਰ ਤੇ ਨਹੀਂ ਸੀ ਆ ਸਕਦੇ ਜੰਗ ਵਿੱਚ। ਹੁਣ ਉਹ ਭਾਵੇਂ ਸਿੱਧੇ ਤੌਰ ਤੇ ਨਹੀਂ ਆ ਰਹੇ, ਪਰ ਹਥਿਆਰ ਭੇਜ ਰਹੇ ਨੇ, ਹਨਾ, ਰਾਸ਼ਨ ਪਾਣੀ ਭੇਜ ਰਹੇ ਨੇ, ਟੈਕਨੋਲੋਜੀ ਭੇਜ ਰਹੇ, ਪਰ ਉਹ ਆਪ ਜੰਗ ਨਹੀਂ ਲੜ ਸਕਦੇ ਕਿਉਂਕਿ ਯੂਕਰੇਨ ਨਾਟੋ ਦਾ ਮੈਂਬਰ ਹੀ ਨਹੀਂ ਆ। ਤਾਂ ਇੱਕ ਹਿਸਾਬ ਨਾਲ ਮੌਕਾ ਸੰਭਾਲ ਲਿਆ ਰਸ਼ੀਆ ਨੇ। ਸੋ ਇਹ ਹੈ ਜੰਗ ਦੀ ਵਜ੍ਹਾ ਕਿ ਜੰਗ ਹੋਈ ਕਿਉਂ। ਹੁਣ ਇਹਦੇ ਵਿੱਚ ਟਰੰਪ ਕੀ ਕਰ ਸਕਦਾ ਵੀ ਟਰੰਪ ਜੰਗ ਕਿਵੇਂ ਰੋਕੂਗਾ? ਇਹ ਚੀਜ਼ ਟਰੰਪ ਦੇ ਹੱਥ ਵਿੱਚ ਆ। ਟਰੰਪ ਨੇ ਬੇਸਿਕਲੀ ਇਹ ਕਈ ਵਾਰੀ ਬਿਆਨ ਦਿੱਤਾ ਕਿ ਏਸ਼ੀਅਨ ਦੇਸ਼ਾਂ ਦੇ ਵਿੱਚ, ਖਾਸ ਕਰਕੇ ਮਿਡਲ ਈਸਟ ਵਿੱਚ ਜੋ ਵੀ ਹੁੰਦਾ ਨਾ, ਉਹਦੇ ਪਿੱਛੇ ਪੱਛਮੀ ਦੇਸ਼ਾਂ ਦਾ ਹੱਥ ਹੁੰਦਾ। ਇਹ ਟਰੰਪ ਦੇ ਬਿਆਨ ਆ, ਤੁਸੀਂ ਖੁਦ ਹੀ ਦੇਖਿਓ, ਬੰਦਾ ਬਹੁਤ ਘੈਂਟ ਆ ਉਹ। ਉਹ ਆਪਦੇ ਦੇਸ਼ ਦੇ ਵਿੱਚ ਹੀ ਬਿਆਨ ਇਹਦਾ ਦੇ ਦਿੰਦਾ ਆਪਦੇ ਦੇਸ਼ ਦੇ ਲੀਡਰਾਂ ਖਿਲਾਫ ਕਿ ਇਹ ਸਾਰਾ ਕੁਛ ਇਹਨਾਂ ਕਰਕੇ ਹੁੰਦਾ। ਤੇ ਉਹਨੇ ਇਹ ਵੀ ਚੀਜ਼ ਆਖੀ ਸੀ, ਕਹਿੰਦਾ ਜਿੰਨਾ ਚਿਰ ਮੈਂ ਰਾਸ਼ਟਰਪਤੀ ਸੀ ਪਿਛਲੀ ਵਾਰ ਇੱਕ ਵੀ ਜੰਗ ਨਹੀਂ ਲੱਗੀ, ਸਗੋਂ ਉਹਨੇ ਜੰਗਾਂ ਲੱਗੀਆਂ ਹਟਾਈਆਂ। ਨਾਰਥ ਕੋਰੀਆ ਵਾਲਾ ਉਹ ਕਿਮ ਯੋਂਗ ਉਂਗ, ਉਹਦੇ ਵਰਗੇ ਬੰਦੇ ਨੂੰ ਉਹਨੇ ਆਪਣੇ ਕਾਬੂ ਵਿੱਚ ਕਰ ਲਿਆ ਸੀਗਾ, ਦੇਖੋ ਤੁਸੀਂ। ਤੇ ਹੁਣ ਵੀ ਉਹ ਇਹੀ ਕਰਨਾ ਚਾਹੁੰਦਾ। ਉਹ ਕਹਿੰਦਾ ਕਿ ਜ਼ੇਲੈਂਸਕੀ ਅਤੇ ਪੁਤਿਨ ਦੋਨੋਂ ਹੀ ਮੇਰੇ ਦੋਸਤ ਨੇ, ਤੇ ਜੇ ਉਹ ਰਾਸ਼ਟਰਪਤੀ ਬਣਦਾ, ਜੋ ਕਿ ਉਹ ਬਣ ਚੁੱਕਿਆ, ਤਾਂ ਹੁਣ ਉਹ ਪਹਿਲੀ ਕੋਸ਼ਿਸ਼ ਇਹ ਕਰੂਗਾ ਕਿ ਯੂਕਰੇਨ ਵਾਲੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਆਖੂਗਾ ਕਿ ਤੂੰ ਮੈਨੂੰ ਲਿਖਤੀ ਤੌਰ ਤੇ ਦੇ ਲਿਖ ਕੇ ਦੇ ਕਿ ਤੂੰ ਅਗਲੇ ਵੀਹ ਸਾਲਾਂ ਤੱਕ ਨਾਟੋ ਵਿੱਚ ਸ਼ਾਮਿਲ ਨਹੀਂ ਹੋਏਗਾ। ਅਫੀਸ਼ੀਅਲੀ ਅਨਾਉਂਸਮੈਂਟ ਕਰ ਕਿ ਯੂਕਰੇਨ ਅਗਲੇ ਵੀਹ ਸਾਲਾਂ ਤੱਕ ਨਾਟੋ ਵਿੱਚ ਸ਼ਾਮਿਲ ਨਹੀਂ ਹੋਏਗਾ। ਸੋ ਅਗਰ ਯੂਕਰੇਨ ਇਹ ਐਲਾਨ ਕਰ ਦਿੰਦਾ ਤਾਂ ਉਹ ਦੂਜੇ ਪਾਸਿਓਂ ਪੂਤਿਨ ਤੋਂ ਲਿਖਤੀ ਤੌਰ ਵਿੱਚ ਇਹ ਲਊਗਾ ਕਿ ਤੂੰ ਵੀ ਮੈਨੂੰ ਲਿਖ ਕੇ ਦੇ ਕਿ ਜੇ ਯੂਕਰੇਨ ਇਹ ਐਲਾਨ ਕਰ ਦਿੰਦਾ ਤਾਂ ਤੂੰ ਜੰਗ ਰੋਕ ਦੇਂਗਾ। ਬੇਸਿਕਲੀ ਰਸ਼ੀਆ ਦੀ ਜੰਗ ਤਾਂ ਇਸੇ ਤੇ ਹੈ ਨਾ ਕਿ ਇਹ ਨਾਟੋ 'ਚ ਸ਼ਾਮਿਲ ਹੋ ਰਿਹਾ, ਤੇ ਪੂਤਿਨ ਨੂੰ ਹੋਰ ਕੀ ਚਾਹੀਦਾ ਕਿ ਇਹ ਨਾਟੋ 'ਚ ਸ਼ਾਮਿਲ ਨਾ ਹੋਵੇ। ਸੋ ਇਹ ਇੱਕ ਟਰੰਪ ਦਾ ਪਲਾਨ ਆ, ਇੱਦਾਂ ਮਾਹਿਰਾਂ ਦਾ ਕਹਿਣਾ। ਤੇ ਟਰੰਪ ਅਗਰ ਜ਼ੈਲੈਂਸਕੀ ਇਹ ਕਹਿੰਦੇ ਆ ਕਿ ਅਗਰ ਨਹੀਂ ਮੰਨਦਾ ਤਾਂ ਟਰੰਪ ਕੋਲੇ ਇਹ ਵੀ ਹੈਗਾ ਕਿ ਸ਼ਾਇਦ ਉਹ ਉਹਨੂੰ ਧਮਕੀ ਦੇਊਗਾ ਕਿ ਅਗਰ ਤੂੰ ਨਹੀਂ ਮੰਨਦਾ, ਯੂਕਰੇਨ ਅਗਰ ਨਹੀਂ ਮੰਨਦਾ ਤਾਂ ਫਿਰ ਮੈਂ ਇਸ ਜੰਗ ਵਿੱਚੋਂ ਪਿੱਛੇ ਹੋ ਰਿਹਾ, ਮੈਂ ਆਪਣੇ ਸਮਾਨ ਆਪਣੇ ਹਥਿਆਰ ਜੰਗ ਚੋਂ ਪਿੱਛੇ ਹੋ ਰਿਹਾ। ਤੇ ਇਹ ਗੱਲ ਫਿਰ ਸਾਰੇ ਜਾਣਦੇ ਹੀ ਆ ਕਿ ਜਿਵੇਂ ਹੀ ਅਮਰੀਕਾ ਪਿੱਛੇ ਹੋਊਗਾ ਉਹਨਾਂ ਕੋਲੇ ਪਾਵਰ ਰਹਿਣੀ ਨਹੀਂ, ਉਹ ਵੈਸੇ ਹੀ ਰਸ਼ੀਆ ਉਹਦੇ ਤੇ ਕਬਜ਼ਾ ਕਰ ਲੂਗਾ। ਰਸ਼ੀਆ ਉਹਨੂੰ ਤਬਾਹ ਨਹੀਂ ਕਰਨਾ ਚਾਹੁੰਦਾ, ਰਸ਼ੀਆ ਸਿਰਫ ਉਹਦੇ ਤੇ ਕਬਜ਼ਾ ਕਰਕੇ ਉਹਨਾਂ ਦੀ ਸਰਕਾਰ ਬਦਲਣੀ ਚਾਹੁੰਦਾ। ਸਰਕਾਰ ਬਦਲ ਕੇ ਐਸੀ ਸਰਕਾਰ ਬਣਾ ਦੂ ਜਿਹੜੀ ਨਾਟੋ ਤੋਂ ਬਾਹਰ ਹੋ ਜੂਗੀ, ਜਿਹੜੀ ਇਹ ਲਿਖ ਦੂਗੀ ਕਿ ਹਾਂ ਅਸੀਂ ਨਾਟੋ ਦੇ ਮੈਂਬਰ ਨਹੀਂ ਆ। ਬਟ ਟਰੰਪ ਉਹਨੂੰ ਮੌਕਾ ਦੇਊਗਾ ਕਿ ਤੂੰ ਕਿਉਂ ਇਹ ਚਾਹੁੰਦਾ, ਅਗਰ ਤੂੰ ਖੁਦ ਹੀ ਇਹ ਕਰ ਦੇਵੇਂ ਤਾਂ ਮੈਂ ਰਸ਼ੀਆ ਨੂੰ ਮਨਾ ਕੇ ਤੇਰੇ ਉੱਤੋਂ ਇਹ ਆਕਰਮਣ ਹਟਾ ਦਿਆਂਗਾ, ਇਹ ਜੰਗ ਰੋਕ ਦਿਆਂਗਾ। ਤੇ ਬੇਸਿਕਲੀ ਉਹ ਦੋਨਾਂ ਨੂੰ ਬਿਠਾ ਕੇ ਇਹ ਕੰਮ ਕਰ ਸਕਦਾ। ਤੇ ਇਹ ਕਿਹਾ ਜਾ ਰਿਹਾ ਕਿ ਐਦਾਂ ਕਰਨ ਦੀ ਜਿਹੜੀ ਤਾਕਤ ਆ ਉਹ ਟਰੰਪ ਕੋਲੇ ਹੀ ਆ, ਕਿਉਂਕਿ ਆਬਵੀਅਸਲੀ ਅਮਰੀਕਾ ਦਾ ਰਾਸ਼ਟਰਪਤੀ ਤਾਂ ਉਹ ਹੈ ਹੀ, ਪਰ ਉਹਦੀਆਂ ਦੋਨੇ ਦੇਸ਼ਾਂ ਦੇ ਇਹਨਾਂ ਲੀਡਰਾਂ ਨਾਲ ਹੀ ਚੰਗੀ ਬਣਦੀ ਆ, ਉਹਦੀ ਉਹਦੀ ਪੁਰਾਣੀ ਦੋਸਤੀ ਆ ਪੂਤਿਨ ਨਾਲ। ਤਾਂ ਉਹ ਆਲਰੇਡੀ ਕਈ ਵਾਰ ਕਹਿ ਚੁੱਕਿਆ ਕਿ ਉਹ ਮੇਰਾ ਦੋਸਤ ਆ, ਤੇ ਜ਼ੈਲੈਂਸਕੀ ਵੀ ਉਹਦੀ ਗੱਲ ਮੰਨੂਗਾ ਹੀ ਮੰਨੂਗਾ ਕਿ ਹੋਰ ਕੋਈ ਉਹਦੇ ਕੋਲ ਆਪਸ਼ਨ ਨਹੀਂ ਹੋਣਾ। ਤੇ ਇਹਦੇ ਵਿੱਚ ਫਿਰ ਇਹ ਵੀ ਨਹੀਂ ਹੋਣਾ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਆਖਿਆ ਕਿ ਅਮਰੀਕਾ ਜੰਗ ਚੋਂ ਇੱਦਾਂ ਬਾਹਰ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੇ ਆਫਿਸ ਜੋ ਅੰਦਰੂਨੀ ਬਿਊਰੋਕ੍ਰੇਸੀ ਆ ਉੱਥੇ ਅਮਰੀਕਾ ਦੀ, ਉਹ ਨਹੀਂ ਚਾਹੁੰਦੀ ਕਿ ਅਸੀਂ ਇੱਦਾਂ ਪਿੱਛੇ ਹਟ ਜਾਈਏ, ਕਿਉਂਕਿ ਇਹਦੇ ਨਾਲ ਫਿਰ ਅਮਰੀਕਾ ਦੀ ਬਦਨਾਮੀ ਹੋਣੀ ਆ। ਪਰ ਉਹ ਇੱਕ ਡੀਲ ਰੱਖ ਕੇ ਤਾਂ ਪਿੱਛੇ ਹਟਣ ਬਾਰੇ ਸੋਚ ਸਕਦੇ ਆ ਨਾ, ਕਿ ਅਗਰ ਉਹ ਪਹਿਲਾਂ ਕਹਿਣ, ਅਗਰ ਉਹ ਮੌਕਾ ਦੇਣ ਜ਼ੈਲੈਂਸਕੀ ਨੂੰ ਕਿ ਤੂੰ ਜੰਗ ਤੋਂ ਪਿੱਛੇ ਹਟ ਜਾ, ਤੂੰ ਇਹ ਐਲਾਨ ਕਰ ਦੇ ਕਿ ਮੈਂ ਨਾਟੋ ਦਾ ਮੈਂਬਰ ਨਹੀਂ ਬਣਾਂਗਾ, ਫਿਰ ਅਮਰੀਕਾ ਕੋਲੇ ਇਹ ਆਪਸ਼ਨ ਬਣਦਾ ਕਿ ਹਾਂ ਅਗਰ ਉਹ ਨਹੀਂ ਮੰਨਦਾ ਤਾਂ ਫਿਰ ਆਪਾਂ ਪਿੱਛੇ ਹਟ ਜਾਂਦੇ ਹਾਂ। ਹੁਣ ਆਪਣੇ ਕੋਲੇ ਆਪਾਂ ਨੂੰ ਬਦਨਾਮੀ ਵੀ ਨਹੀਂ ਹੈ ਕਿ ਤੁਸੀਂ ਪਿੱਛੇ ਕਿਉਂ ਹਟੇ, ਕਿਉਂਕਿ ਅਸੀਂ ਉਹਨੂੰ ਆਖਿਆ ਸੀ ਬਟ ਉਹ ਸਾਡੀ ਗੱਲ ਨਹੀਂ ਮੰਨਿਆ। ਸੋ ਬੇਸਿਕਲੀ ਟਰੰਪ ਦਾ ਇਹ ਇੱਕ ਪਲਾਨ ਹੈ ਇਸ ਜੰਗ ਨੂੰ ਰੋਕਣ ਦਾ, ਤੇ ਕਿਤੇ ਨਾ ਕਿਤੇ ਇਸ ਪਲਾਨ ਵਿੱਚ ਦਮ ਵੀ ਹੈ। ਸ਼ਾਇਦ ਜ਼ੈਲੈਂਸਕੀ ਉਹਦੀ ਗੱਲ ਮੰਨ ਕੇ ਇਹ ਲਿਖ ਕੇ ਦੇ ਸਕਦਾ, ਕਿਉਂਕਿ ਉਹਨੇ ਕੀ ਲੈਣਾ ਨਾਟੋ ਤੋਂ? ਅਗਰ ਉਹਦੇ ਕੋਲ ਉਹਦਾ ਦੇਸ਼ ਨਹੀਂ ਰਿਹਾ ਤਾਂ ਫਿਰ ਉਹ ਨਾਟੋ ਦਾ ਮੈਂਬਰ ਬਣ ਕੇ ਕਰੂਗਾ ਕੀ? ਹਜੇ ਤੱਕ ਉਹਨੂੰ ਤੁਲ ਦਿੱਤੀ ਜਾ ਰਹੀ ਹੈ ਇਹਨਾਂ ਪੱਛਮੀ ਦੇਸ਼ਾਂ ਵੱਲੋਂ। ਬੇਸਿਕਲੀ ਇਹ ਪਾਰਟੀਆਂ ਦਾ ਵੀ ਇਹ 'ਚ ਕੰਮ ਆ, ਜੋ ਟਰੰਪ ਵਾਲੀ ਪਾਰਟੀ ਆ ਉਹ ਹੋਰ ਚੀਜ਼ ਸੋਚਦੀ ਆ, ਤੇ ਜੋ ਇਹ ਬਾਈਡਨ ਵਾਲੀ ਪਾਰਟੀ ਸੀ ਉਹ ਹੋਰ ਚੀਜ਼ ਸੋਚਦੀ ਆ।
ਇੱਕ ਜੰਗਾਂ ਕਰਵਾਉਂਦੀ ਆ, ਇਹ ਦੂਜੀ ਦਾ ਕੰਮ ਸਿਰਫ ਵਪਾਰ ਹੈ। ਟਰੰਪ ਵਾਲੀ ਪਾਰਟੀ ਦਾ ਤੁਸੀਂ ਅਗਰ ਦੇਖੋਗੇ ਤਾਂ ਇਹ ਜਦੋਂ ਜਦੋਂ ਇਹ ਇਹ ਸਰਕਾਰ ਹੁੰਦੀ ਹੈ ਇਹਨਾਂ ਦੀ, ਤਾਂ ਉਦੋਂ ਜੰਗਾਂ ਨਹੀਂ ਲੱਗਦੀਆਂ, ਬਟ ਜਿਵੇਂ ਦੂਜਿਆਂ ਦੀ ਸਰਕਾਰ ਆਉਂਦੀ ਹੈ, ਜੰਗ ਲੱਗ ਜਾਂਦੀ ਹੈ ਕਿਤੇ ਨਾ ਕਿਤੇ। ਹੁਣ ਦੇਖਣਾ ਇਹ ਹੈ ਵੀ ਟਰੰਪ ਨੇ ਜੋ ਇਹ ਆਖਿਆ ਕਿ ਉਹ ਕਰ ਪਾਉਂਦਾ ਕਿ ਨਹੀਂ, ਦੇਖਦੇ ਹਾਂ। ਉਹਨੇ ਕਿਹਾ ਸੀ ਕਿ ਜਨਵਰੀ ਫਰਵਰੀ ਦੇ ਵਿੱਚ ਇਹ ਕੰਮ ਮੈਂ ਕਰ ਦੂੰਗਾ, ਇਹਨਾਂ ਦੀ ਜੰਗ ਕਹਿੰਦਾ ਮੈਂ ਹਟਾ ਦੂੰਗਾ। ਕਿਵੇਂ ਹਟਾਊਗਾ, ਇਹ ਪਲਾਨ ਮੈਂ ਤੁਹਾਨੂੰ ਦੱਸ ਦਿੱਤਾ ਕਿ ਉਹ ਇਹ ਕੰਮ ਕਰ ਸਕਦਾ। ਤੁਹਾਨੂੰ ਮੇਰੀ ਇਹ ਜਾਣਕਾਰੀ ਕਿਵੇਂ ਲੱਗੀ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਅਤੇ ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਬਾਕੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਕੀ ਉਹ ਇਸ ਤਰ੍ਹਾਂ ਕਰ ਸਕਦਾ ਕਿ ਨਹੀਂ ਟਰੰਪ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਤੁਹਾਡੇ ਆਪਣੇ ਥਾਟ ਜੋ ਵੀ ਆ, ਉਹ ਵੀ ਮੈਨੂੰ ਕਮੈਂਟ ਕਰਕੇ ਦੱਸੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।